ਸੱਤ ਤਰੀਕ ਦਾ ਕੀਤਾ ਵੀ ਸੱਤ ਤਰੀਕ ਨੂੰ ਜਿਹੜਾ ਹੈਗਾ ਆ, ਲਾਡੋਵਾਲ ਪੁਲ ਜਿਹੜਾ ਹੈਗਾ ਆ ਫਿਲੌਰ ਵਾਲੇ ਪਾਸਿਓਂ ਅਸੀਂ ਦੋਨੋਂ ਸਾਈਡ ਬੰਦ ਕਰ ਦਾਂਗੇ, ਤਾਂ ਕਿ ਜਿਹੜੀ ਸੁੱਤੀ ਪਈ ਸਰਕਾਰ ਇਹਨੂੰ ਜਗਾਇਆ ਜਾਵੇ।
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਸੱਤ ਮਾਰਚ ਤੋਂ ਟਰੱਕ ਆਪਰੇਟਰਾਂ ਨੇ ਫਿਰ ਤੋਂ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਹੈ। ਉਹਨਾਂ ਦੇ ਇਸ ਪ੍ਰਦਰਸ਼ਨ ਵਿੱਚ ਪੰਜ ਲੇਬਰ ਜਥੇਬੰਦੀਆਂ ਵੀ ਉਹਨਾਂ ਦਾ ਸਾਥ ਦੇਣਗੀਆਂ। ਉਹਨਾਂ ਵੱਲੋਂ ਅੱਠ ਮੁੱਖ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾਵੇਗਾ। ਇਹ ਪ੍ਰਦਰਸ਼ਨ ਫਿਲੌਰ ਨਜ਼ਦੀਕ ਕੀਤਾ ਜਾਵੇਗਾ ਤੇ ਉਹਨਾਂ ਵੱਲੋਂ ਦੋਵੇਂ ਪਾਸੇ ਦੀ ਸੜਕ ਬੰਦ ਕੀਤੀ ਜਾਏਗੀ। ਲਾਡੋਵਾਲ ਟੋਲ ਪਲਾਜ਼ਾ ਨਜ਼ਦੀਕ ਸੜਕ ਬੰਦ ਕੀਤੀ ਜਾਵੇਗੀ, ਜਿਸ ਨਾਲ ਆਉਣ ਵਾਲੇ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। All India Truck Operator Union ਦੀਆਂ ਮੁੱਖ ਮੰਗਾਂ ਨੇ ਕਿ ਦੂਜੇ ਸਟੇਟ ਦੀਆਂ ਗੱਡੀਆਂ ਨੂੰ ਪੰਜਾਬ ਵਿੱਚ ਲੋਕਲ ਕੰਮ ਨਾ ਦਿੱਤਾ ਜਾਵੇ, ਤਾਂ ਜੋ ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਮਿਲ ਸਕੇ। ਕਰੋਨਾ ਕਾਲ ਦੌਰਾਨ ਜਿਹੜੇ ਟੈਕਸ ਮਾਫ ਕੀਤੇ ਗਏ ਸਨ, ਅੱਗੇ ਤੋਂ ਰੈਗੂਲਰ ਕੀਤੇ ਜਾਣ। ਅਗਲੇ ਇੱਕ ਸਾਲ ਦਾ ਟੈਕਸ ਐਡਵਾਂਸ ਲਿਆ ਜਾਵੇ। ਓਵਰਲੋਡ ਵਾਹਨਾਂ ਉੱਤੇ ਦਸ ਗੁਣਾ ਟੋਲ ਟੈਕਸ ਲਗਾਇਆ ਜਾਵੇ। ਜੇਕਰ ਸਰਕਾਰ ਸਾਡੀਆਂ ਮੰਗਾਂ ਮੰਨਦੀ ਹੈ ਤਾਂ ਅਗਲੇ ਇੱਕ ਸਾਲ ਵਿੱਚ ਦਸ ਹਜ਼ਾਰ ਨਵੇਂ ਟਰੱਕ ਪਾਏ ਜਾਣਗੇ, ਤੀਹ ਹਜ਼ਾਰ ਲੋਕਾਂ ਨੂੰ ਰੋਜ਼ਗਾਰ ਮਿਲੇਗਾ ਤੇ ਨਾਲ ਹੀ ਮਾਨ ਸਰਕਾਰ ਨੂੰ ਪੰਦਰਾਂ ਸੌ ਕਰੋੜ ਰੁਪਏ ਦਾ ਟੈਕਸ ਦੇ ਰੂਪ ਵਿੱਚ ਰੈਵਨਿਊ ਮਿਲੇਗਾ। ਦੱਸ ਦਈਏ ਕਿ ਵੱਖ-ਵੱਖ ਮੰਗਾਂ ਨੂੰ ਲੈ ਕੇ ਟਰੱਕ ਆਪਰੇਟਰ ਤੇ ਪੰਜ ਜਥੇਬੰਦੀਆਂ ਸੜਕਾਂ ਤੇ ਉਤਰਨਗੀਆਂ। ਸੜਕਾਂ ਨੂੰ ਦੋਵੇਂ ਪਾਸਿਓਂ ਘੇਰਿਆ ਜਾਵੇਗਾ। ਇਹ ਪ੍ਰਦਰਸ਼ਨ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਸੱਤ ਤਰੀਕ ਦਾ ਕੀਤਾ ਵੀ ਸੱਤ ਤਰੀਕ ਨੂੰ ਜਿਹੜਾ ਹੈਗਾ ਆ, ਲਾਡੋਵਾਲ ਪੁਲ ਜਿਹੜਾ ਹੈਗਾ ਆ ਫਿਲੌਰ ਵਾਲੇ ਪਾਸਿਓਂ ਅਸੀਂ ਦੋਨੋਂ ਸਾਈਡ ਬੰਦ ਕਰ ਦਾਂਗੇ, ਤਾਂ ਕਿ ਜਿਹੜੀ ਸੁੱਤੀ ਪਈ ਸਰਕਾਰ ਇਹਨੂੰ ਜਗਾਇਆ ਜਾਵੇ। ਜੇ ਮੀਟਿੰਗ ਹੋਊਗੀ, ਮੀਟਿੰਗ ਦੇ ਵਿੱਚ ਹੱਲ ਨਿਕਲਿਆ ਹੋਊਗਾ, ਉਹਨੂੰ ਉੱਥੋਂ ਚੱਕ ਲਾਂਗੇ, ਧਰਨੇ ਨੂੰ ਵਾਪਸ ਹੋ ਜਾਵਾਂਗੇ, ਚੱਕ ਲਾਂਗੇ। ਪਰ ਇਹ ਨਹੀਂ ਹੋਊਗਾ ਵੀ ਸੱਤ ਤਰੀਕ ਨੂੰ ਸਾਨੂੰ ਸੱਦ ਲੈਣ ਵੀ ਆ ਜਾਓ ਜੀ, ਸੱਤ ਤਰੀਕ ਨੂੰ ਤੁਹਾਡੀ ਮੀਟਿੰਗ ਹੈ, ਧਰਨਾ ਰਹਿਣ ਦਿਓ, ਉਹ ਨਹੀਂ ਹੋਊਗਾ।
ਰੋਡ ਬੰਦ ਕਰੂਗਾ ਜਾਂ ਟੋਲ ਬੰਦ ਕਰੂਗਾ?
ਜਦੋਂ ਰੋਡ ਬੰਦ ਹੋ ਗਿਆ, ਟੋਲ ਤਾਂ ਆਪੇ ਬੰਦ ਹੋ ਗਿਆ।
ਰੋਡ ਵਗੈਰਾ ਟੋਲ ਸਹੀ ਜੀ
ਜਦੋਂ ਰੋਡ ਹੀ ਬੰਦ ਕਰਤਾ ਆਪਾਂ ਉਰਲੀ ਸਾਈਡ ਤੋਂ ਪੁਲ ਦੇ ਪੁਲ ਪੁਲ ਦੇ ਉਰਲੀ ਸਾਈਡ ਬੰਦ ਕਰਤੀ ਦੋਨਾਂ ਸਾਈਡ ਦਾ, ਕਿਸੇ ਨੇ ਵਿਚਾਰੇ ਨੇ ਜਾਣਾ ਹੋ ਸਕਦਾ, ਉਹਨੂੰ ਛੋੜੋ।
ਨਹੀਂ, ਰੋਡ ਬੰਦ ਕਰੂਗਾ ਨਾ।
ਸਰ, ਕੀ ਇੱਕ ਦਿਨ ਦਾ ਹੋਏਗਾ ਜੀ ਜਾਂ ਫਿਰ ਕੰਟੀਨਿਊ ਚੱਲੇਗਾ?
ਪ੍ਰਧਾਨ ਜੀ। ਨਹੀਂ, ਅਣਮਿੱਥੇ ਸਮੇਂ ਦਾ, ਇੱਕ ਦਿਨ ਦਾ ਨਹੀਂ, ਅਣਮਿੱਥੇ ਸਮੇਂ ਦਾ।